ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਟੀਵੀ ਐਨਆਰਆਈ, ਮੈਂ ਬਲਵਿੰਦਰ ਸਿੰਘ ਢੀਂਡਸਾ। ਤਾਂ ਪੰਜਾਬ ਦੇ ਵਿੱਚ ਅੱਜ ਮੀਂਹ ਦਾ Red Alert ਜਾਰੀ ਕੀਤਾ ਗਿਆ ਹੈ। ਪਟਿਆਲਾ ਦੇ ਵਿੱਚ ਅਸੀਂ ਮੌਜੂਦ ਹਾਂ, ਵੱਡੀ ਨਦੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਾਈਪਾਸ ਤੇ ਜਿਹੜਾ ਵੱਡੀ ਨਦੀ ਤੇ ਪੁਲ ਬਣਿਆ ਹੋਇਆ ਹੈ, ਉੱਥੇ ਇਸ ਵਕਤ ਅਸੀਂ ਮੌਜੂਦ ਹਾਂ। ਤਾਂ ਪਾਣੀ ਅਗਰ ਨਦੀ ਦੇ ਵਿੱਚ ਦੇਖਿਆ ਜਾਵੇ ਤਾਂ ਪਾਣੀ ਆ ਜਿਹੜਾ ਉਹ ਫਿਲਹਾਲ ਕੰਟਰੋਲ ਦੇ ਵਿੱਚ ਹੈ, ਕੋਈ ਖਤਰੇ ਵਾਲੀ ਗੱਲ ਆ ਜਿਹੜੀ ਉਹ ਨਹੀਂ ਜਾਪ ਰਹੀ। ਦੂਜੇ ਪਾਸੇ ਵੱਡੀ ਨਦੀ ਉੱਤੇ ਸਫਾਈ ਵੀ ਇਸ ਵਕਤ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਪੋਕਲੈਨ ਮਸ਼ੀਨਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਦੂਜੇ ਪਾਸੇ ਜੇ ਪਟਿਆਲਾ ਲਈ ਖਤਰੇ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਸੁਖਨਾ ਝੀਲ ਆ ਜਿਹੜੀ, ਉਸ ਦੇ ਫਲੱਡ ਗੇਟ ਖੋਲੇ ਗਏ ਸੀ, ਤਾਂ ਉਹ ਪਾਣੀ ਆ ਜਿਹੜਾ ਉਹ ਘੱਗਰ ਦਰਿਆ ਰਾਹੀਂ ਪਟਿਆਲੇ ਜ਼ਿਲ੍ਹੇ ਦੇ ਇਲਾਕੇ ਵਿੱਚ ਦਾਖਲ ਹੋਵੇਗਾ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਹੋਰ ਇਲਾਕਿਆਂ ਦੀ ਤਾਂ ਹੋਰ ਇਲਾਕਿਆਂ ਵਿੱਚ ਘੱਗਰਾ ਖਤਰ ਖਤਰਾ ਬਣ ਸਕਦਾ ਹੈ, ਘੱਗਰ ਦਰਿਆ ਹੈ ਜਿਹੜਾ ਉਸ ਦੇ ਵਿੱਚ ਪਾਣੀ ਵੱਧ ਸਕਦਾ ਹੈ, ਕਿਉਂਕਿ ਇੱਕ ਪਾਸੇ ਲਗਾਤਾਰ ਬਰਸਾਤ ਹੋ ਰਹੀ ਹੈ। ਚੰਡੀਗੜ੍ਹ ਦੇ ਵਿੱਚ ਜਿਹੜਾ ਪਾਣੀ ਆਇਆ ਹੈ ਉਹ ਸਾਰਾ ਪਾਣੀ ਇੱਥੋਂ ਹੀ ਗੁਜ਼ਰੇਗਾ ਅਤੇ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਅਗਲੇ ਪੜਾਅ ਵੱਲ ਪਾਣੀ ਵਧੇਗਾ। ਦੂਜੇ ਪਾਸੇ ਅੰਬਾਲਾ ਤੋਂ ਜਿਹੜੀ ਟਾਂਗਰੀ ਨਦੀ ਆਉਂਦੀ ਹੈ, ਜਿਹੜੀ ਘੱਗਰ ਦੀ ਇੱਕ ਸਹਾਇਕ ਨਦੀ ਹੈ, ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧਦਾ ਹੈ, ਤਾਂ ਪਤੜਾ ਸਮਾਣਾ ਦੇ ਇਲਾਕੇ ਤੋਂ ਉਹ ਪਾਣੀ ਅੱਗੇ ਮਾਰ ਕਰ ਸਕਦਾ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਪਾਣੀ ਦੇ ਲੈਵਲ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਅਗਰ ਹੜ੍ਹ ਦੇ ਹਾਲਾਤ ਬਣਦੇ ਨੇ ਤਾਂ ਪ੍ਰਸ਼ਾਸਨ ਪਹਿਲਾਂ ਹੀ ਮੁਸਤੈਦ ਨਜ਼ਰ ਆ ਰਿਹਾ ਹੈ। ਡੀਸੀ ਪਟਿਆਲਾ ਤੇ ਪਟਿਆਲਾ ਦੇ ਹੋਰ ਵੱਖ-ਵੱਖ ਅਧਿਕਾਰੀ ਲਗਾਤਾਰ ਘੱਗਰ ਦਰਿਆ ਦਾ ਦੌਰਾ ਕਰ ਰਹੇ ਨੇ, ਲਗਾਤਾਰ ਇਸ ਦੀਆਂ ਸਹਾਇਕ ਨਦੀਆਂ ਨੇ ਜਿਹੜੀਆਂ ਉਹਨਾਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਹੜ੍ਹਾਂ ਨੂੰ ਲੈ ਕੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਇਸ ਵਕਤ ਦਿਖਾ ਰਹੇ ਹਾਂ ਵੱਡੀ ਨਦੀ ਦੀਆਂ, ਜਿੱਥੇ ਪਾਣੀ ਦਾ ਪੱਧਰ ਫਿਲਹਾਲ ਕੰਟਰੋਲ ਵਿੱਚ ਹੈ, ਲੇਕਿਨ ਘੱਗਰ ਦਰਿਆ ਨੂੰ ਲੈ ਕੇ ਜ਼ਰੂਰ ਪ੍ਰਸ਼ਾਸਨ ਅਲਰਟ ਦੇ ਉੱਤੇ ਹੈ। ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਪਾਣੀ ਉੱਤੇ ਨਿਗਾਹ ਜਿਹੜੀ ਉਹ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਅਗਰ ਹੜ੍ਹ ਦੇ ਹਾਲਾਤ ਬਣਦੇ ਨੇ ਤਾਂ ਪ੍ਰਸ਼ਾਸਨ ਪਹਿਲਾਂ ਹੀ ਤਿਆਰੀ ਕਰ ਚੁੱਕਿਆ ਹੈ। ਦੂਜੇ ਪਾਸੇ ਮਾਨਸਾ ਅਤੇ ਬਠਿੰਡਾ ਦੇ ਜਿਹੜੇ ਇਲਾਕੇ ਘੱਗਰ ਦੇ ਪ੍ਰਭਾਵ ਹੇਠ ਆਉਂਦੇ ਨੇ, ਸੰਗਰੂਰ ਦਾ ਜਿਹੜਾ ਇਲਾਕਾ ਘੱਗਰ ਦੇ ਪ੍ਰਭਾਵ ਹੇਠ ਆਉਂਦਾ ਹੈ, ਉਹਨਾਂ ਇਲਾਕਿਆਂ ਦੇ ਲੋਕ ਨੇ ਜਿਹੜੇ ਉਹ ਚਿੰਤਾ ਵਿੱਚ ਨੇ। ਤਾਂ ਤੁਹਾਨੂੰ ਪਲ ਪਲ ਦੀ ਅਪਡੇਟ ਦਿਖਾਵਾਂਗੇ ਕਿ ਕਿਸ ਪ੍ਰਕਾਰ ਹਾਲਾਤ ਇਸ ਵਕਤ ਬਣੇ ਹੋਏ ਨੇ। ਫਿਲਹਾਲ ਅੱਜ ਮੀਂਹ ਦਾ Red Alert ਕਈ ਜ਼ਿਲ੍ਹਿਆਂ ਵਿੱਚ ਜਾਰੀ ਹੈ, ਕਈ ਜ਼ਿਲ੍ਹਿਆਂ ਵਿੱਚ ਯੈਲੋ ਅਤੇ ਔਰੇਂਜ ਅਲਰਟ ਹੈ। ਦੂਜੇ ਪਾਸੇ ਕੱਲ ਨੂੰ ਵੀ ਔਰੇਂਜ ਅਲਰਟ ਹੈ ਜਿਹੜਾ ਉਹ ਮੀਂਹ ਦਾ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਪੰਜਾਬ ਦੇ ਜਿਹੜੇ ਹਾਲਾਤ ਨੇ ਜਿਹੜੇ ਉਹ ਸੁਧਰਦੇ ਨੇ, ਕਦੋਂ ਤੱਕ ਬਾਰਿਸ਼ ਆ ਜਿਹੜੀ ਉਹ ਘੱਟ ਹੁੰਦੀ ਹੈ ਅਤੇ ਕਦੋਂ ਤੱਕ ਪੰਜਾਬ ਦੇ ਲੋਕ ਹੜ੍ਹਾਂ ਦੀ ਮਾਰ ਤੋਂ ਬਚਦੇ ਨੇ, ਕਿਉਂਕਿ ਰਾਵੀ, ਬਿਆਸ ਅਤੇ ਸਤਲੁਜ ਦਰਿਆ ਇਸ ਵਕਤ ਪੂਰਾ ਕਹਿਰ ਵਰਤਾ ਰਹੇ ਨੇ। ਪੰਜਾਬ ਦੇ ਤੇਰਾਂ ਸੌ ਤੋਂ ਜ਼ਿਆਦਾ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ ਅਤੇ ਛੱਬੀ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਗਈ ਹੈ, ਕਈ ਲੋਕ ਲਾਪਤਾ ਨੇ ਅਤੇ ਹਜ਼ਾਰਾਂ ਏਕੜ ਫਸਲ ਆ ਜਿਹੜੀ ਉਹ ਤਬਾਹ ਹੋ ਗਈ ਹੈ, ਮਕਾਨਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ ਟੀਵੀ ਐਨ ਆਰ ਆਈ ਲਈ ਪਟਿਆਲਾ ਤੋਂ।